ਫਗਵਾੜਾ ਦੀ ਨਿੱਜੀ ਯੂਨੀਵਰਸਿਟੀ ਦੇ ਕੋਲ ਰਾਤ ਦੇ ਹਨੇਰੇ ਵਿੱਚ ਲੋਕਾਂ
ਭੱਟੀ ਸਾਹਿਬ, ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪੀਟਲ ਲੈ ਕੇ ਆਏ ਆ?
ਰਾਤ ਅਸੀਂ ਉੱਥੇ ਲਾਅ ਗੇਟ ਗਸ਼ਤ ਦੇ ਸੰਬੰਧ ਵਿੱਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲਾਅ ਗੇਟ, ਤਾਂ ਉੱਥੇ ਸਾਨੂੰ ਦੋ ਆਦਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ, ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਪਾ ਕੇ ਹੱਥਾਂ ਦੇ ਕਰੀਬ ਪਰੇ ਜਾ ਕੇ, ਜਦੋਂ ਫਿਰ ਉਹਨਾਂ ਨੂੰ ਚਾਕੂ ਚੁੱਕੂ ਵਿਖਾ ਕੇ ਉਹਨਾਂ ਕੋਲ ਪੈਸੇ ਖੋਹ ਲੈਂਦੀਆਂ ਜਾਂ ਉਹਨਾਂ ਤੇ ਆਬਜੈਕਸ਼ਨ ਲਾਉਂਦੀਆਂ ਤੇ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਛੇੜਛਾੜ ਕਰਦਾ, ਅਸੀਂ ਤੁਹਾਡਾ ਮਾਮਲਾ ਦਰਜ ਕਰਾਵਾਂਗੇ। ਤਾਂ ਉਹਦੇ ਸੰਬੰਧ 'ਚ ਛੇ ਵਿਦੇਸ਼ੀ ਕੁੜੀਆਂ ਫੜੀਆਂ, ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ, ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਹਕਾਂ ਨੂੰ ਵਸਲਾ ਫੁਸਲਾ ਕੇ ਉਹਨਾਂ ਕੋਲ ਪੈਸੇ ਬਟੋਰਦੀਆਂ, ਧਮਕੀ ਦੇ ਕੇ ਵੀ ਤੈਨੂੰ ਅਸੀਂ ਫਸਾ ਦਾਂਗੇ ਕੇਸ 'ਚ, ਇੱਦਾਂ ਕਰ ਦਾਂਗੇ। ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕੀਤੇ।
ਜਿਹੜੀਆਂ ਵਿਦੇਸ਼ੀ ਆਈਆਂ, ਇਹ ਕਿਹੜੀ ਕੰਟਰੀ ਤੋਂ, ਇਹਨਾਂ ਸਾਹਮਣੇ ਆਇਆ ਕੁਛ?
ਇਹਦਾ ਕੋਈ ਯੁਗਾਂਡਾ ਤੋਂ, ਕੋਈ ਨਾਈਜੀਰੀਆ ਤੋਂ। ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੇ ਸਾਨੂੰ ਕਲੀਅਰ ਨਹੀਂ ਮਿਲੇ, ਅਸੀਂ ਕਰ ਰਹੇ ਹਾਂ।
ਅੱਛਾ ਜੀ, ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ, ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਜੀ?
ਉਹ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਰਹੇ ਹਾਂ। ਸਾਨੂੰ ਕੁਛ ਤੇ ਦੋ ਕੁ ਦੇ ਮਿਲੇ ਆ, ਅਜੇ ਬਾਕੀਆਂ ਦੇ ਅਸੀਂ ਲੈਣੇ ਆ।
ਅੱਛਾ ਜੀ, ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਪਏ ਤੁਸੀਂ ਆ, ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ?
ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ। ਇਹ ਜਿਵੇਂ ਰਾਤ ਸਮੇਂ ਆਉਂਦੀਆਂ ਇਹ। ਇਹ ਰਾਤ ਸਮੇਂ ਆ ਕੇ ਉੱਥੇ ਗਾਹਕਾਂ ਨੂੰ ਇੱਦਾਂ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ।
ਅੱਛਾ, ਇਹ ਦੱਸਿਓ, ਕੋਈ ਨਸ਼ੇ ਦੇ ਵੀ ਵਿੱਚੋਂ ਆਦੀ ਹੈਗੀਆਂ ਕੋਈ?
ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਾਂਦੀਆਂ ਪੀਂਦੀਆਂ ਹੈਗੀਆਂ ਲੱਗਦੀਆਂ। ਤੇ ਇਹਨਾਂ ਦੱਸਿਆ ਵੀ ਦਵਾਈ ਚੱਲ ਰਹੀ ਇਹਨਾਂ ਦੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਤੇ ਮੁਕੱਦਮਾ ਕਿਹੜਾ ਦਰਜ ਕੀਤਾ, ਦੱਸ ਸਕਦੇ ਆ?
ਅਸੀਂ 384, 506, 341 ਆਈਪੀਸੀ ਤਹਿਤ ਦੋ ਮੁਕੱਦਮੇ, 39 ਨੰਬਰ ਮੁਕੱਦਮਾ ਤੇ 40 ਨੰਬਰ ਮੁਕੱਦਮਾ ਦਰਜ ਕੀਤੇ ਆ।
ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ। ਜੋ ਵੀ ਇਨਵੈਸਟੀਗੇਸ਼ਨ ਚ ਆਵੇਗਾ, ਉਹਦੇ ਖਿਲਾਫ ਹੋਰ ਕਾਰਵਾਈ ਕੀਤੀ ਜਾਵੇਗੀ।
ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿੰਦੀਆਂ ਜਿਹੜੀਆਂ, ਇਹ ਕਿੱਥੇ ਰਹਿੰਦੀਆਂ ਸੀ? ਇਹ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਉਹਨਾਂ ਨੇ?
ਜੇ ਦੌਰਾਨੇ ਤਫਤੀਸ਼ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ, ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਵੱਲ ਹੁੰਦੀਆਂ, ਰਾਤ ਸਮੇਂ ਹੁੰਦੀਆਂ, ਨਾਈਟ ਸਮੇਂ, ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ। ਰਾਤ ਸਮੇਂ ਨਾਈਟ ਆ ਕੇ ਇੱਦਾਂ ਹੀ ਆਪਣੇ ਗਾਹਕ ਲੱਭਦੀਆਂ ਤੇ ਮੁੜ ਕੇ ਇੱਦਾਂ ਕਰਦੀਆਂ।
ਨਹੀਂ, ਇਹ ਬਲੈਕਮੇਲ ਹੀ ਕਰਦੀਆਂ, ਲੋਕ ਡਰਾਉਂਦੀਆਂ ਹੀ ਆ?
ਬਲੈਕਮੇਲ ਕਰਦੀਆਂ, ਕਈਆਂ ਨਾਲ ਚਲੇ ਵੀ ਜਾਂਦੀਆਂ, ਜ਼ਿਆਦਾ ਬਲੈਕਮੇਲ ਹੀ ਕਰਦੀਆਂ ਵੀ ਜੇ ਕੋਈ ਪੈਸੇ ਲੈ ਲਏ ਵੀ ਤੁਸੀਂ ਪੈਸੇ ਦੇ ਦਿਓ, ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਵੀ ਸਾਨੂੰ ਪੁਲਿਸ ਕੋਲ ਫੜਾ ਦਾਂਗੇ, ਤੂੰ ਸਾਨੂੰ ਐਂ ਕੀਤਾ, ਇੱਦਾਂ ਕੀਤਾ। ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਵੀ ਅਸੀਂ ਤਾਂ ਤੁਸੀਂ ਸਾਡੇ ਨਾਲ ਐਂ ਕਰ ਰਹੇ ਹੋ। ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਫੋਰਸੇਬਲ ਪੈਸੇ ਲੈਂਦੀਆਂ।
ਆਪਾਂ ਨੂੰ ਸੂਚਨਾ ਕਿੱਦਾਂ ਆਈ ਸੀ ਜੀ ਇਹ?
ਮੇਰੇ ਕੋਲ ਦੋ ਆਪਣੇ ਮਦਈ ਆਏ ਸੀ, ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਿਆਨ ਦਰਜ ਕਰਾਏ ਆ।